ਅੱਜ ਦੀ ਇਸ ਤੇਜ਼ੀ ਨਾਲ ਬਦਲ ਰਹੀ ਦੁਨੀਆ ਵਿੱਚ ਹਰ ਇੱਕ ਚੀਜ਼ ਆਧੁਨਿਕ ਹੁੰਦੀ ਜਾ ਰਹੀ ਹੈ। ਉੱਥੇ ਹੀ ਭਗਵੰਤ ਮਾਨ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਸਮੇਂ ਦੇ ਮੁਤਾਬਕ ਅਪਡੇਟ ਕਰਦੇ ਹੋਏ ਅੱਜ ਫਿਲੌਰ ਦੇ ਪੰਜਾਬ ਪੁਲਿਸ ਅਕੈਡਮੀ ਵਿਖੇ ਸੂਬੇ ਦੇ ਸਾਰੇ ਥਾਣਿਆਂ ਨੂੰ ਇੱਕ ਸੌ ਉਨਤਾਲੀ ਨਵੀਆਂ ਤੇ ਹਾਈਟੈਕ ਗੱਡੀਆਂ ਦਿੱਤੀਆਂ ਗਈਆਂ। ਇਹ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਗੱਡੀਆਂ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਨੂੰ ਕਾਬੂ ਕਰਨ ਵਿੱਚ ਮਦਦ ਕਰਨਗੀਆਂ। ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਵਾਲੇ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸੀ ਜਾ ਰਹੀ ਹੈ। ਉੱਥੇ ਹੀ ਦੂਜੇ ਪਾਸੇ ਨਸ਼ਿਆਂ ਦੇ ਖਾਤਮੇ ਲਈ ਤੇ ਗੈਂਗਸਟਰਾਂ ਨੂੰ ਕਾਬੂ ਕਰਨ ਲਈ ਪੰਜਾਬ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਅੱਜ ਗੈਂਗਸਟਰਾਂ ਵੱਲੋਂ ਵੀ ਆਧੁਨਿਕ ਹਥਿਆਰ ਤੇ ਗੱਡੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸੇ ਨੂੰ ਦੇਖਦੇ ਹੋਏ ਆਪ ਸਰਕਾਰ ਨੇ ਪੰਜਾਬ ਪੁਲਿਸ ਨੂੰ ਸਮੇਂ ਦੇ ਮੁਤਾਬਕ ਅਪਡੇਟ ਕਰਦੇ ਹੋਏ ਅੱਜ ਫਿਲੌਰ ਦੇ ਪੰਜਾਬ ਪੁਲਿਸ ਅਕੈਡਮੀ ਵਿਖੇ ਸੂਬੇ ਦੇ ਐਸਐਚਓ ਸਹਿਬਾਨਾਂ ਨੂੰ ਇੱਕ ਸੌ ਉਨਤਾਲੀ ਨਵੀਆਂ ਤੇ ਹਾਈਟੈਕ ਗੱਡੀਆਂ ਦਿੱਤੀਆਂ। ਇਹ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਗੱਡੀਆਂ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਨੂੰ ਕਾਬੂ ਕਰਨ ਵਿੱਚ ਮਦਦ ਕਰਨਗੀਆਂ।
ਦੇਖੋ, ਬਾਰਡਰ ਸਟੇਟ ਹੋਣ ਕਰਕੇ ਪੰਜਾਬ 'ਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ ਰਹਿੰਦੇ ਆ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ, ਤੇ ਤੁਸੀਂ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਵੀ ਕਰਦੇ ਹੋ, ਬਹਾਦਰੀ ਨਾਲ ਉਹਨਾਂ ਨੂੰ ਨੱਥ ਵੀ ਪਾਉਂਦੇ ਹੋ। ਪਰ ਕਈ ਵਾਰੀ ਕਿਉਂਕਿ ਅਪਰਾਧੀ ਜਿਹੜੇ ਨੇ ਉਹ ਮਾਡਰਨ ਹੋ ਗਏ, ਉਹਨਾਂ ਕੋਲੇ ਮਾਡਰਨ ਹਥਿਆਰ ਆ ਗਏ, ਨਵੇਂ ਨਵੀਂ ਤਕਨੀਕਾਂ ਆ ਗਈਆਂ ਕ੍ਰਾਈਮ ਦੀਆਂ, ਕਈ ਵਾਰੀ ਆਪਾਂ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਬਹਾਦਰੀ ਪੱਖੋਂ ਕੋਈ ਮੈਨੂੰ ਸ਼ੱਕ ਨਹੀਂ ਤੁਹਾਡੇ ਤੇ, ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਸੋ ਅਸੀਂ ਫੈਸਲਾ ਕੀਤਾ ਫਿਰ ਕਿ ਤਕਨੀਕ ਪੱਖੋਂ ਪੰਜਾਬ ਪੁਲਿਸ ਨੂੰ ਬਿਲਕੁਲ ਅਪਗ੍ਰੇਡ ਕਰਨਾ ਹੈ। ਹੁਣ ਐਂਟੀ ਡਰੋਨ ਦਾ ਜਿਹੜਾ ਪਾਇਲਟ ਹੈ, ਐਂਟੀ ਡਰੋਨ ਦਾ ਜਿਹੜਾ ਸਿਸਟਮ ਹੈ, ਉਹਦੇ ਜਿਹੜੇ ਪਾਇਲਟ ਚੱਲ ਰਹੇ ਨੇ, ਚੈਕਿੰਗ ਚੱਲ ਰਹੀ ਹੈ, ਤਾਂ ਕਿ ਜਿਹੜੇ ਡਰੋਨ ਆਉਂਦੇ ਆ ਸਰਹੱਦ ਪਾਰ ਤੋਂ, ਨਸ਼ੇ ਨੁਸ਼ੇ ਸੁੱਟ ਜਾਂਦੇ ਆ, ਉਹਨੂੰ ਆਪਾਂ ਇੱਧਰ ਆਉਣ ਹੀ ਨਾ ਦੇਈਏ। ਉਹਨੂੰ ਜਾਂ ਤਾਂ ਆਪਣੀ ਮਰਜ਼ੀ ਨਾਲ ਆਪਣੇ ਸੁੱਟੀਏ ਜਾਂ ਉਹਨੂੰ ਉੱਥੋਂ ਉੱਡਣ ਹੀ ਨਾ ਦੇਈਏ। ਸੋ ਜਿਹੜੀ ਡੀਜੀਪੀ ਸਾਹਿਬ ਨੇ ਗੱਲ ਕਹੀ ਹੈ, ਉਹ ਬਹੁਤ ਵੱਡੀ ਇਤਿਹਾਸਕ ਲੜਾਈ ਹੈ। ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ। ਅੱਜ ਤੋਂ ਜਦੋਂ ਪੱਚੀ ਸਾਲ ਨੂੰ, ਅੱਜ ਤੋਂ ਪੰਜਾਹ ਸਾਲ ਨੂੰ ਜਦੋਂ ਗੱਲ ਚੱਲੂਗੀ ਕਿ ਜਦੋਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ, ਜਦੋਂ ਕਿ ਲੋਕ ਉਮੀਦ ਹੀ ਛੱਡ ਚੁੱਕੇ ਸੀ ਕਿ ਪੰਜਾਬ ਨੇ ਇਸ ਦਲਦਲ ਚੋਂ ਨਿਕਲ ਸਕਦਾ, ਤਾਂ ਫਿਰ ਪੰਜਾਬ ਪੁਲਿਸ ਨੇ ਆਹ ਆਹ ਐਸਐਚਓ ਹੁੰਦੇ ਸੀ, ਆਹ ਉੱਥੇ ਡੀਐਸਪੀ ਸੀ, ਆਹ ਉੱਥੇ ਐਸਪੀ ਸੀ, ਆਹ ਐਸਐਸਪੀ ਸੀ, ਸਾਰੇ ਨਾਮ ਤੁਹਾਡੇ ਹਿਸਟਰੀ 'ਚ ਲਿਖੇ ਜਾਣਗੇ ਕਿ ਜਦੋਂ ਪੰਜਾਬ ਨੂੰ ਦਲਦਲ ਚੋਂ, ਨਸ਼ਿਆਂ ਦੀ, ਚਿੱਟੇ ਦੀ, ਹੈਰੋਇਨ ਦੀ ਦਲਦਲ ਚੋਂ ਕੱਢਿਆ, ਤਾਂ ਉਦੋਂ ਇਹਨਾਂ ਇਹਨਾਂ ਅਫਸਰਾਂ ਦੀ ਦਲੇਰੀ, ਇਹਨਾਂ ਇਹਨਾਂ ਅਫਸਰਾਂ ਦੀ ਜਿਹੜੀ ਡਿਊਟੀ ਹੈ, ਉਹ ਕਾਬਲੇ ਤਾਰੀਫ ਹੈ ਤੇ ਉਹਨੂੰ ਹਿਸਟਰੀ 'ਚ ਸੁਨਹਿਰੀ ਅੱਖਰਾਂ 'ਚ ਤੁਹਾਡਾ ਨਾਮ ਲਿਖਿਆ ਜਾਊਗਾ। ਪਰ ਇਹ ਹਜੇ ਲੜਾਈ ਇੱਕ ਮਹੀਨੇ ਦੀ ਨਹੀਂ, ਇਹ ਲੜਾਈ ਲੰਬੀ ਹੈ ਜੀ।
ਦੱਸ ਦਈਏ ਕਿ ਹੁਣ ਤੱਕ ਆਪ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਚਾਰ ਸੌ ਪੰਜਾਹ ਤੋਂ ਵੱਧ ਗੱਡੀਆਂ ਦਿੱਤੀਆਂ ਜਾ ਚੁੱਕੀਆਂ ਹਨ। Bureau report, Hamdard T V.